ਅਸਲ ਵਿੱਚ ਇਹ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀ, ਲੋਕਾਂ ਦੇ ਦੁੱਖ ਦਰਦ ਵਿਖਾਉਣ ਲਈ ਔਰ ਲੋਕਾਂ ਦੇ ਲਈ ਸਰਕਾਰ ਨੂੰ, ਸੱਤਾ ਨੂੰ ਸਵਾਲ ਕਰਨ ਦਾ ਜਿਹੜਾ ਹੱਕ ਹੈ, ਉਹਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸੋ ਇਹ ਬਹਾਨਾ ਇੱਕ ਹੈਲੀਕਾਪਟਰ ਤੇ ਸਵਾਲ ਪੁੱਛਣ ਦਾ। ਭਗਵੰਤ ਮਾਨ ਇੱਕ ਕਠਪੁਤਲੀ ਮੁੱਖ ਮੰਤਰੀ ਹੈ। ਇੱਥੇ ਕੇਂਦਰ ਦੇ ਨਰਿੰਦਰ ਮੋਦੀ, ਅਮਿਤ ਸ਼ਾਹ, ਅਜੀਤ ਡੋਭਾਲ, ਉਹਨਾਂ ਦੀ ਚੱਲਦੀ ਹੈ ਔਰ ਜਿੰਨੀ ਬਿਊਰੋਕ੍ਰੇਸੀ, ਜਿੰਨੀ ਅਫਸਰਸ਼ਾਹੀ ਸਾਰੀ ਉਹਦੇ ਅੰਦਰ ਹੈ ਔਰ ਉਹ ਆਪਦੀ ਮਰਜ਼ੀ ਅਨੁਸਾਰ ਫੈਸਲੇ ਲਾਗੂ ਕਰਾਉਂਦੇ ਆ ਬਾਂਹ ਮਰੋੜ ਕੇ, ਔਰ ਆਪਦੇ ਫੈਸਲੇ ਲਾਗੂ ਕਰਾਉਂਦੇ ਆ ਉਹ, ਔਰ ਉਹ ਤੇ ਪਰਚਾ ਦਰਜ ਕਰਕੇ ਆ ਉਹਦੇ ਖਿਲਾਫ ਉਹ ਇਹਨੂੰ ਮਿੱਟੀ ਕਰ ਰਹੇ ਆ। ਇਹ ਜਿਹੜਾ ਕਠਪੁਤਲੀ ਮੁੱਖ ਮੰਤਰੀ ਹੈਗਾ ਨਾ, ਇਹਨੂੰ ਪਹਿਲਾਂ ਬਣਾ ਲਿਆ, ਫੇਰ ਇਹਨੂੰ ਹੁਣ ਖਤਮ ਕਰਨ ਲਈ ਇਹਦੀ ਬਾਂਹ ਮਰੋੜੀ ਹੋਈ ਤਾਂ ਕਿ ਪੰਜਾਬੀ ਪੰਜਾਬੀ 'ਚ ਹੀ ਲੜਦੇ ਰਹਿਣ ਆਪਸ ਦੇ ਵਿੱਚ ਹੀ।
ਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਜੇਕਰ ਇੱਕ ਉਂਗਲ ਹੈ ਤਾਂ ਮਰੋੜੀ ਜਾ ਸਕਦੀ ਹੈ, ਜੇ ਇਕੱਠੀਆਂ ਨੇ ਤਾਂ ਘਸੁੰਨ ਬਣ ਜਾਂਦਾ ਹੈ। ਅਵਤਾਰ ਸਿੰਘ ਜੀ, ਮੁੱਖ ਮੰਤਰੀ ਦਾ ਜਹਾਜ਼ ਉੱਡਿਆ, ਪੱਤਰਕਾਰਾਂ ਨੇ ਸਵਾਲ ਪੁੱਛ ਲਿਆ, ਪੱਤਰਕਾਰਾਂ ਤੇ ਪਰਚੇ ਦਰਜ ਹੋ ਗਏ, ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਇਕੱਠ ਹੋਇਆ। ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਵਾਲ ਕੱਲਾ ਹੈਲੀਕਾਪਟਰ ਉੱਡਣ ਤੇ ਹੈਲੀਕਾਪਟਰ ਤੇ ਸਵਾਲ ਕਰਨ ਦਾ ਨਹੀਂ ਆਜ਼ਾਦ ਜੀ, ਤੁਸੀਂ ਜਾਣਦੇ ਹੋ ਇਹ ਪ੍ਰੈਸ ਦੇ ਉੱਤੇ ਪੂਰੀ ਦੁਨੀਆ 'ਚ ਹਮਲਾ ਹੈ। ਕੱਲ ਅਮਰੀਕਾ ਨੇ ਆਪਦੀ ਫੌਜ ਦੇ ਨਾਲ ਧੱਕੇ ਨਾਲ ਵੈਨਜ਼ੂਏਲਾ ਦਾ ਰਾਸ਼ਟਰਪਤੀ ਤੇ ਉਹਦੀ ਘਰ ਵਾਲੀ ਨੂੰ ਚੱਕ ਲਿਆ। ਠੀਕ ਹੈ, ਜਿਹੜਾ ਕਵਰੇਜ ਕਰਨ ਜਾਂਦਾ ਕਵਰੇਜ ਬੰਦ ਹੈ। ਇਜ਼ਰਾਈਲ ਤੇ ਗਾਜ਼ਾ ਦੇ ਵਿੱਚ ਜਿਹੜੇ ਕਵਰੇਜ ਕਰਨ ਵਾਲੇ ਪੱਤਰਕਾਰਾਂ ਨੂੰ ਬੰਬ ਮਾਰ-ਮਾਰ ਕੇ ਮਾਰ ਦਿੱਤਾ, ਜਿਹੜੇ ਬੱਚਿਆਂ ਨੂੰ ਦਿਖਾ ਰਹੇ ਸੀ ਕਿ ਕਿਵੇਂ ਉੱਥੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜੰਗਲ ਦੇ ਵਿੱਚ, ਸਾਡੇ ਭਾਰਤ ਦੇ ਜੰਗਲੀ ਖੇਤਰ ਦੇ ਵਿੱਚ ਜਿਹੜੇ ਆਦੀਵਾਸੀਆਂ ਦਾ ਹਾਲ ਦਿਖਾਉਣ ਜਾਂਦੇ ਆ, ਕੇਂਦਰ ਦੀ ਬੀਜੇਪੀ ਨੇ ਸਾਲਾਂ ਬੱਧੀ ਜੇਲ੍ਹਾਂ 'ਚ ਸੁੱਟ ਰੱਖੇ ਨੇ ਪੱਤਰਕਾਰ, ਝੂਠੇ ਪੁਲਿਸ ਮੁਕਾਬਲੇ ਮਾਓਵਾਦੀ ਕਹਿ ਕਹਿ ਕੇ ਪੱਤਰਕਾਰਾਂ ਦੇ ਬਣਾ ਦਿੱਤੇ। ਔਰ ਐਵੇਂ ਹੀ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਪੰਜਾਬ ਦੇ ਖਿਲਾਫ ਲਿਆਂਦੇ ਕਾਨੂੰਨਾਂ ਦੀ ਗੱਲ ਕਰਨ ਵਾਲੇ ਪੱਤਰਕਾਰ ਨੇ, ਤਾਂ ਉਹਨਾਂ ਨੂੰ ਇੱਕ ਛੋਟੀ ਜਿਹੀ ਗੱਲ ਕਿ ਹੈਲੀਕਾਪਟਰ ਉੱਡਿਆ ਤੇ ਉਹਦੀ ਆਰਟੀਆਈ ਰਾਹੀਂ ਜਾਣਕਾਰੀ ਮੰਗੀ ਜਾਂ ਸਵਾਲ ਕਰਤਾ ਤਾਂ ਪਰਚਾ ਦਰਜ ਕਰਤਾ। ਇਹ ਉਸੇ ਹੀ ਜ਼ਬਰ ਦਾ ਹਿੱਸਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਮੰਨੀ ਜਾਂਦੀ ਪੱਤਰਕਾਰੀ, ਮੀਡੀਆ ਦੇ ਉੱਪਰ ਕੀਤਾ ਜਾ ਰਿਹਾ। ਸੋ ਇਹ ਵਰਲਡ ਵਾਈਡ ਇੱਕੋ ਹੀ ਤਰੀਕਾ, ਚਾਹੇ ਉਹ ਟਰੰਪ ਹੋਵੇ, ਚਾਹੇ ਕੋਈ ਹੋਰ ਤਾਨਾਸ਼ਾਹ ਹੋਵੇ, ਨੇਤਨਯਾਹੂ ਹੋਵੇ, ਚਾਹੇ ਯੂਕਰੇਨ ਰੂਸ ਵਾਲੀ ਲੜਾਈ ਦੇਖ ਲਓ, ਚਾਹੇ ਕੇਂਦਰ ਦੀ ਬੀਜੇਪੀ ਸਰਕਾਰ ਦਾ ਤਰੀਕਾ ਦੇਖ ਲਓ, ਤੇ ਚਾਹੇ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਦੇਖ ਲਓ, ਇੱਕੋ ਹੀ ਤਰੀਕਾ। ਅਸਲ ਵਿੱਚ ਇਹ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀ, ਲੋਕਾਂ ਦੇ ਦੁੱਖ ਦਰਦ ਵਿਖਾਉਣ ਲਈ ਔਰ ਲੋਕਾਂ ਦੇ ਲਈ ਸਰਕਾਰ ਨੂੰ, ਸੱਤਾ ਨੂੰ ਸਵਾਲ ਕਰਨ ਦਾ ਜਿਹੜਾ ਹੱਕ ਹੈ, ਉਹਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸੋ ਇਹ ਬਹਾਨਾ ਇੱਕ ਹੈਲੀਕਾਪਟਰ ਤੇ ਸਵਾਲ ਪੁੱਛਣ ਦਾ, ਇਹ ਕਿੱਡੀ ਕੁ ਗੱਲ ਸੀ ਕਿ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਐਡੀ ਤਅੱਲਕ ਹੋ ਗਈ ਕਿ ਉਹਨੇ ਪਰਚੇ ਤੱਕ ਦਰਜ ਕਰਤੇ। ਸੋ ਇਹ ਅਸੀਂ ਸਮਝਦੇ ਹਾਂ, ਸਾਡੀ ਜਥੇਬੰਦੀ ਇਹ ਸਮਝਦੀ ਜਾਂ ਮੈਂ ਸਮਝਦਾ ਕਿ ਇਹ ਜੋ ਪੂਰੀ ਦੁਨੀਆ 'ਚ ਜ਼ਬਰ ਹੋ ਰਿਹਾ ਲੋਕਾਂ ਤੇ, ਉਹਦੀ ਕਵਰੇਜ ਕਰਨ ਲਈ ਕੋਈ ਵੀ ਜਦੋਂ ਪੱਤਰਕਾਰ ਜਾਂ ਕੋਈ ਵੀ ਵਿਅਕਤੀ ਜਾਂ ਕੋਈ ਵੀ ਯੂਟਿਊਬਰ ਜਦੋਂ ਉਹਦੀ ਗੱਲ ਕਰਦਾ ਤਾਂ ਉਹਦੇ ਉੱਤੇ ਪਰਚਾ ਦਰਜ ਕਰਨਾ, ਉਹਦੀ ਜ਼ਬਾਨਬੰਦੀ ਕਰਨਾ, ਇੱਥੋਂ ਤੱਕ ਕਿ ਉਹਦਾ ਕਤਲ ਤੱਕ ਕਰ ਦੇਣਾ, ਇਹ ਸੱਤਾ ਦਾ ਚਿਹਰਾ ਹੈ ਜੀ।
ਪਰ ਇਹਦੇ ਚੋਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਖੱਟੇਗੀ ਕੀ?
ਦੇਖੋ, ਭਗਵੰਤ ਮਾਨ ਕੁਛ ਨਹੀਂ ਖੱਟੇਗਾ। ਭਗਵੰਤ ਮਾਨ ਇੱਕ ਕਠਪੁਤਲੀ ਮੁੱਖ ਮੰਤਰੀ ਆ। ਇੱਥੇ ਕੇਂਦਰ ਦੇ ਨਰਿੰਦਰ ਮੋਦੀ, ਅਮਿਤ ਸ਼ਾਹ, ਅਜੀਤ ਡੋਭਾਲ, ਉਹਨਾਂ ਦੀ ਚੱਲਦੀ ਹੈ ਔਰ ਜਿੰਨੀ ਬਿਊਰੋਕ੍ਰੇਸੀ, ਜਿੰਨੀ ਅਫਸਰਸ਼ਾਹੀ ਸਾਰੀ ਉਹਦੇ ਅੰਦਰ ਹੈ ਔਰ ਉਹ ਆਪਦੀ ਮਰਜ਼ੀ ਅਨੁਸਾਰ ਫੈਸਲੇ ਲਾਗੂ ਕਰਾਉਂਦੇ ਆ ਬਾਂਹ ਮਰੋੜ ਕੇ, ਔਰ ਆਪਦੇ ਫੈਸਲੇ ਲਾਗੂ ਕਰਾਉਂਦੇ ਆ ਉਹ, ਔਰ ਉਹ ਤੇ ਪਰਚਾ ਦਰਜ ਕਰਕੇ ਆ ਉਹਦੇ ਖਿਲਾਫ ਉਹ ਇਹਨੂੰ ਮਿੱਟੀ ਕਰ ਰਹੇ ਆ। ਇਹ ਜਿਹੜਾ ਕਠਪੁਤਲੀ ਮੁੱਖ ਮੰਤਰੀ ਹੈਗਾ ਨਾ, ਇਹਨੂੰ ਪਹਿਲਾਂ ਬਣਾ ਲਿਆ, ਫੇਰ ਇਹਨੂੰ ਹੁਣ ਖਤਮ ਕਰਨ ਲਈ ਇਹਦੀ ਬਾਂਹ ਮਰੋੜੀ ਹੋਈ ਤਾਂ ਕਿ ਪੰਜਾਬੀ ਪੰਜਾਬੀ 'ਚ ਹੀ ਲੜਦੇ ਰਹਿਣ ਆਪਸ ਦੇ ਵਿੱਚ ਹੀ। ਹੁਣ ਸਾਡੇ ਕਈ ਵੀਰ ਕਹਿ ਦਿੰਦੇ ਆ ਬਈ ਇਹ ਭਜਾਓ, ਪਰਦੇਸੀ ਭਜਾਓ। ਉਹ ਜਿਹੜੇ ਰੇਹੜੀਆਂ ਲਾਉਂਦੇ ਆ, ਜਿਹੜੇ ਸੀਰੀ ਲੱਗੇ ਹੋਏ, ਜਿਹੜੇ ਤੁਹਾਡੀ ਲੇਬਰ ਕਰਦੇ, ਉਹਦੇ ਨਾਲੋਂ ਭਾਈ ਜਿਹੜੇ ਕੁਰਸੀਆਂ ਤੇ ਬੈਠੇ ਨੇ, IAS ਵੱਡੇ ਵੱਡੇ, IPS, ਜਿਹੜੇ ਰਾਜ ਜਿੰਨਾ ਜਿਹੜੇ ਤੁਹਾਡਾ ਹੈਲੀਕਾਪਟਰ ਵਰਤਦੇ ਵੀ ਆ ਤੇ ਉਹ ਤੁਹਾਨੂੰ ਚੜਾਉਂਦੇ ਵੀ ਆ ਤੇ ਤੁਹਾਨੂੰ ਜਵਾਬ ਵੀ ਨਹੀਂ ਦਿੰਦੇ, ਤੇ ਜੇ ਪੁੱਛੋਗੇ ਤੇ ਪਰਚੇ ਦਰਜ ਕਰਦੇ ਨੇ।
ਜਿਹੜੇ ਰਾਜ ਕਰਨ ਆ ਗਏ।
ਸੋ ਭਾਈ ਉਹਨਾਂ ਨੂੰ ਭਜਾਉਣਾ ਪੈਣਾ। ਉਹਨਾਂ ਨੇ ਸਾਡੇ ਕਿਸੇ ਵੀ ਪੰਜਾਬੀ ਨੂੰ ਕੁਝ ਖੱਟਣ ਨਹੀਂ ਦੇਣਾ, ਮੁੱਖ ਮੰਤਰੀ ਸਮੇਤ ਮੁੱਖ ਮੰਤਰੀ ਕਿਸੇ ਵੀ ਪੰਜਾਬੀ ਦਾ ਉਹਨਾਂ ਨੇ ਫਾਇਦਾ ਨਹੀਂ ਕਰਨਾ। ਸੋ ਉਹਨਾਂ ਨੂੰ ਭਜਾਉਣਾ ਪੈਣਾ ਸਾਨੂੰ। ਉਹ ਜਿਹੜੇ ਗੈਰ ਪੰਜਾਬੀ, ਮੈਂ ਸ਼ਬਦ ਵਰਤਦਾ ਗੈਰ ਪੰਜਾਬੀ, ਜਿਹੜੇ ਸਾਡੀਆਂ ਰਾਜ ਕਰਨ ਵਾਲੀਆਂ ਕੁਰਸੀਆਂ ਤੇ ਬੈਠੇ ਨੇ ਨਾ, ਉਹ ਭਜਾਉਣੇ ਪੈਣੇ ਆ। ਉਹਨਾਂ ਨੇ ਮੁੱਖ ਮੰਤਰੀ ਦਾ ਵੀ ਬੇੜਾ ਗਰਕ ਕਰਨਾ ਤੇ ਉਹਨਾਂ ਨੇ ਸਾਡੇ ਪੰਜਾਬ ਦਾ ਵੀ ਕਰਨਾ, ਔਰ ਲਗਾਤਾਰ ਕਰ ਰਹੇ ਨੇ ਉਹ ਜੀ।
ਤੁਸੀਂ ਸੁਣਿਆ ਅਵਤਾਰ ਸਿੰਘ ਹੋਰਾਂ ਨੇ ਇਹ ਦੱਸਿਆ ਕਿ ਭਜਾਉਣਾ ਕਿਹਨਾਂ ਨੂੰ ਪੈਣਾ, ਨਹੀਂ ਤਾਂ ਫਿਰ ਐਦਾਂ ਹੀ ਸਵਾਲਾਂ ਦਾ ਗਲਾ ਘੁੱਟਿਆ ਜਾਏਗਾ, ਸਵਾਲ ਦੱਬਣ ਦੀ ਕੋਸ਼ਿਸ਼ ਕੀਤੀ ਜਾਏਗੀ। ਪਰ ਅਵਤਾਰ ਜੀ, ਕੀ ਪੰਜਾਬ ਦੇ ਵਿੱਚ ਇਹ ਕੋਸ਼ਿਸ਼ ਕਾਮਯਾਬ ਹੋ ਜਾਏਗੀ?
ਦੇਖੋ, ਪੰਜਾਬੀਆਂ ਨੂੰ ਆਪ ਖੜਨਾ ਪੈਣਾ। ਅਸੀਂ ਜਦੋਂ ਧਿਰਾਂ ਬਣ ਜਾਂਦੇ ਹਾਂ, ਸਾਨੂੰ ਧਿਰਾਂ ਬਣਨ ਦੀ ਬਜਾਏ ਇੱਕ ਧਿਰ ਹੀ ਬਣਨਾ ਪੈਣਾ, ਕਿਉਂਕਿ ਦੋ ਹੀ ਧਿਰਾਂ ਨੇ ਇਸ ਦੁਨੀਆ ਤੇ। ਇੱਕ ਉਹ ਨੇ ਜਿਹੜੇ ਕਾਰਪੋਰੇਟ ਤੇ ਫਾਸ਼ੀਵਾਦੀ ਨੇ, ਔਰ ਕਾਰਪੋਰੇਟ ਨੂੰ ਸਾਰਾ ਕੁਝ ਦੇਣ ਲਈ ਉਹ ਚਾਹੇ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਇੱਥੇ ਸੁਖਬੀਰ ਬਾਦਲ ਜੀ ਵੀ ਬੋਲ ਕੇ ਗਏ ਨੇ ਇੱਥੇ, ਔਰ ਹੋਰ ਤਾਂ ਵੇਖੋ ਪ੍ਰੈਸ ਦਾ ਸਭ ਤੋਂ ਵੱਧ ਗਲਾ ਘੁੱਟਣ ਵਾਲੀ BJP ਵੀ ਬੋਲ ਕੇ ਗਈ ਹੈ। ਸੋ ਇਹ ਜਿਹੜੇ ਨੁਮਾਇੰਦੇ ਨੇ, ਇਹ ਕਾਰਪੋਰੇਟਾਂ ਦੇ ਨੁਮਾਇੰਦੇ ਨੇ। ਜੇ ਅਸੀਂ ਬਚਣਾ ਤਾਂ ਅਸੀਂ ਪੰਜਾਬੀ ਜਿੰਨੇ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਚਾਹੇ ਹਿੰਦੂ ਆ, ਚਾਹੇ ਦਲਿਤ ਆ, ਚਾਹੇ ਕਾਮਰੇਡ ਆ, ਪਰ ਇੱਕ ਗੱਲ ਮੰਨ ਲਈ ਵੀ ਅਸੀਂ ਪੰਜਾਬੀ ਆ, ਅਸੀਂ ਇੱਕ ਧਿਰ ਆ, ਅਸੀਂ ਲੁੱਟੇ ਜਾ ਰਹੇ ਹਾਂ, ਲੁੱਟਣ ਵਾਲੇ ਆ। ਤੇ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਸਿਰ ਜੋੜ ਕੇ ਸੋਚਾਂਗੇ ਵੀ ਇਸ ਹਮਲੇ ਨੂੰ ਰੋਕਣਾ ਕਿਵੇਂ ਆ, ਜਿਵੇਂ ਪੁਰਾਣੇ ਸਮੇਂ ਸਾਡੇ ਬਜ਼ੁਰਗ ਇਕੱਠੇ ਹੋ ਕੇ ਰੋਕਦੇ ਰਹੇ ਆ, ਅੱਡ ਅੱਡ ਵਿਚਾਰਾਂ ਦੇ ਬਾਵਜੂਦ ਵੀ ਸਾਨੂੰ ਇੱਕ ਧਿਰ ਬਣਨਾ ਪੈਣਾ, ਔਰ ਇੱਕ ਧਿਰ ਬਣ ਕੇ ਹੀ ਅਸੀਂ ਉਹ ਧਿਰ ਜਿਹੜੀ ਦਿੱਲੀ ਤੋਂ ਧੜ ਵੀ ਹੈ ਲਗਾਤਾਰ ਸਾਡੇ ਤੇ ਬਣ ਕੇ ਆ ਰਹੀ ਹੈ, ਉਹਨੂੰ ਤਾਂ ਹੀ ਡੱਕਿਆ ਜਾ ਸਕਦਾ ਜੇ ਅਸੀਂ ਇੱਕ ਦੂਜੇ ਦੇ ਖਿਲਾਫ ਇੱਥੇ ਬੋਲਦੇ ਰਹਾਂਗੇ, ਫਲਾਣਾ ਸੱਜਾ ਤੇ ਫਲਾਣਾ ਖੱਬਾ, ਫੇਰ ਨਹੀਂ ਗੱਲ ਬਣਨੀ। ਸਾਨੂੰ ਸਮਝਣਾ ਪੈਣਾ ਵੀ ਲੁਟੇਰਾ ਕੌਣ ਹੈ, ਕਿਹੜੀਆਂ ਜਮਾਤਾਂ ਲੁਟੇਰੀਆਂ ਨੇ, ਕਿਹੜੇ ਅਫਸਰ ਸ਼ਾਹੀ ਲੁਟੇਰੀ ਆ ਤੇ ਕਿਹੜਾ ਵਿਚਾਰ ਲੁਟੇਰਾ ਸਾਡੇ ਦੇ। ਉਸ ਵਿਚਾਰ ਨੂੰ ਪਾਸੇ ਕਰਕੇ ਬਾਕੀ ਪੰਜਾਬੀਆਂ ਨੂੰ ਇਕੱਠੇ ਕਰਕੇ ਹੀ ਇਸ ਹਮਲੇ ਨੂੰ ਰੋਕਿਆ ਜਾ ਸਕਦਾ।
ਜੀ ਬਿਲਕੁਲ ਸੱਚ। ਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਜੇਕਰ ਇੱਕ ਉਂਗਲ ਹੈ ਤਾਂ ਮਰੋੜੀ ਜਾ ਸਕਦੀ ਹੈ, ਜੇ ਇਕੱਠੀਆਂ ਨੇ ਤਾਂ ਘਸੁੰਨ ਬਣ ਜਾਂਦਾ ਹੈ। ਇਹ ਗੱਲ ਅਵਤਾਰ ਦੀ ਠੀਕ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਇਸ ਵਕਤ ਆਪਣੇ ਨਾਲ ਨੇ ਕੈਪਟਨ ਘੁੰਮਣ ਸਾਹਿਬ। ਘੁੰਮਣ ਸਾਹਿਬ, ਜਿਸ ਤਰੀਕੇ ਨਾਲ ਸਰਕਾਰ ਨੇ ਪਰਚੇ ਦਰਜ ਕੀਤੇ ਨੇ ਪੱਤਰਕਾਰਾਂ ਤੇ ਔਰ ਅੱਜ ਇਹ ਇਕੱਠ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਹੋਇਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਸੰਗਤਾਂ ਨੂੰ ਵੇਖ ਕੇ ਤੇ ਬੜੀ ਖੁਸ਼ੀ ਹੋ ਰਹੀ ਹੈ, ਪਰ ਜਿਹੜੇ ਕਾਰਨ ਲਈ ਸੰਗਤਾਂ ਇਕੱਠੀਆਂ ਹੋਈਆਂ ਨੇ ਉਹ ਦੇਖ ਕੇ ਬਹੁਤ ਗੁੱਸਾ ਆ ਰਿਹਾ ਹੈ, ਨਾਰਾਜ਼ਗੀ ਹੈ ਐਂਡ ਮਤਲਬ ਬਿਲਕੁਲ ਗਲਤ ਕਰ ਰਹੀ ਹੈ ਸਰਕਾਰ, ਤਾਂ ਉਹਦੇ ਉੱਤੇ ਪੂਰਾ ਰੋਸ਼ ਹੈ ਐਂਡ ਉਹ ਹਰ ਪੰਜਾਬੀ ਨੂੰ ਹੋਣਾ ਚਾਹੀਦਾ। ਇਹ ਵੇਲਾ ਬੋਲਣ ਦਾ। ਮੈਂ ਜੇ ਨਾਲ ਗੱਲ ਜੋੜ ਦਿਆਂ, ਅਰੇ ਇਹ ਐਸੇ ਥੈਂਕਲੈਸ ਸਰਕਾਰ ਹੈ। ਦੇਖੋ ਜੀ, ਜਦੋਂ ਇਹਨਾਂ ਦਾ ਜਨਮ ਹੋਇਆ ਪੰਜਾਬ ਦੀ ਧਰਤੀ ਤੇ ਹੋਇਆ, ਸਹੀ ਗੱਲ, ਜਦੋਂ ਇਹਨੂੰ ਇੰਡੀਆ 'ਚ ਕਿਸੇ ਨੇ ਨਹੀਂ ਸੀ ਪੁੱਛਿਆ, ਅਸੀਂ ਇਹਨਾਂ ਨੂੰ 4 MP ਦਿੱਤੇ ਸੀ।
ਜੀ।
ਉਹਦੇ ਬਾਅਦ ਇਹਨਾਂ ਮੂਰਖਾਂ ਨੂੰ ਅਸੀਂ 92 ਕਿ ਹੁਣ 92 ਦਿੱਤੇ ਤੇ 97 ਨੇ।
ਜੀ।
ਇਹ ਕਰ ਕੀ ਰਹੇ ਨੇ? ਮਤਲਬ ਅਸੀਂ ਇਹਨਾਂ ਨੂੰ ਪੰਜਾਬ ਦੀ ਆਵਾਜ਼ ਬਣਾਇਆ ਤੇ ਅੱਜ ਇਹ ਸਾਡੀ ਆਵਾਜ਼ ਬੰਦ ਕਰ ਰਹੇ ਨੇ।
ਹੂੰ ਹੂੰ
ਇਦੋਂ ਮਤਲਬ ਮੂਰਖ ਕੌਣ ਹੋਏਗਾ? ਜਿਹੜੀ ਡਾਲ ਤੋਂ ਕਹਿੰਦੇ ਨਾ ਛੋਟੇ ਹੁੰਦੇ ਇੱਕ ਜਿਹੜੀ ਟਾਹਣੀ ਤੇ ਬੈਠਦੇ ਕੱਟਣ ਦੇ ਨੇ, ਅਰੇ ਤੁਸੀਂ ਕੱਟਣ ਦੇ ਹੋ ਯਾਰ, ਹੈ ਤੇ ਤੁਹਾਨੂੰ ਫਿਰ ਮਾਨ ਸਾਹਿਬ ਨੂੰ ਤੇ special message through your channel, ਭਾਈ ਵੋਟ ਅਸੀਂ ਆਮ ਪਾਰਟੀ ਨੂੰ ਦਿੱਤੇ, ਅਸੀਂ ਤੇਰੇ ਮੂੰਹ ਨੂੰ ਦਿੱਤੇ ਸੀ ਕਿ ਸਰਦਾਰ ਇੱਕ ਕਹਿੰਦਾ ਸੀ ਮੈਂ ਜੀ ਆਪਣਾ ਮਾਸਟਰ ਦਾ ਪੁੱਤਰ ਹਾਂ ਤੇ ਕਹਿੰਦੇ ਸਨ ਆਫ the soil, ਤੇ ਤੈਨੂੰ ਵੋਟ ਦਿੱਤੇ ਸੀ ਤੇ ਤੂੰ ਕੀ ਕਰ ਰਿਹਾ?
ਹੂੰ
ਤੂੰ ਤੇ ਕਠਪੁਤਲੀ ਬਣ ਕੇ ਰਹਿ ਗਿਆ। ਅਰੇ ਸਟੇਜ ਦੇ ਉੱਤੇ ਜਿਹੜੇ ਉਹ ਦਿੱਲੀ ਦੇ ਜਿਹੜੇ ਕੀ ਲਾਲੇ ਆਉਂਦੇ ਨੇ, ਧੱਕਾ ਮਾਰ ਕੇ ਸਾਈਡ ਕਰ ਦਿੰਦੇ ਨੇ। ਫਿਰ ਤੂੰ ਆਪਣੀ ਇੱਜ਼ਤ ਤੇ ਗਵਾ ਰਿਹਾ, ਸਾਡੀ ਇੱਜ਼ਤ ਕਿਉਂ ਕਰ ਯਾਰ? ਸਾਡੀ ਇੱਜ਼ਤ ਪੱਗਾਂ ਦਾ ਧਿਆਨ ਰੱਖਣਾ। ਤਾਂ ਬਹੁਤ ਗਲਤ ਕੀਤਾ ਪੱਤਰਕਾਰਾਂ ਨੂੰ ਯਾਰ। ਇਹਨਾਂ ਦੇ ਤੁਹਾਨੂੰ ਤਾਂ ਜ਼ਿਆਦਾ ਪਤਾ ਹੈ ਕਿ ਇਲੈਕਸ਼ਨਾਂ ਤੋਂ ਪਹਿਲਾਂ ਇਹ ਤੁਹਾਡੇ ਤਰਲੇ ਕਰਦਾ ਹੁੰਦਾ ਸੀ, ਤਰਲੇ ਕਰਦਾ ਹੁੰਦਾ ਸੀ, ਤੇ ਅੱਜ ਤੁਹਾਡੇ ਜਿਨ੍ਹਾਂ ਦੇ ਤਰਲੇ ਕਰ ਰਿਹਾ ਸੀ, ਅੱਜ ਉਹਨਾਂ ਨੂੰ ਤੂੰ ਧੱਕੇ ਦੇ ਰਿਹਾ।
ਜੀ ਹੂੰ ਜੀ ਬਿਲਕੁਲ। ਹੂੰ ਹੂੰ
ਕਿੱਥੋਂ ਦੀ ਅਕਲ ਹੈ ਯਾਰ? ਤੋ this is absolutely wrong, not acceptable.
ਇੰਨਾ ਬਦਲਾਅ ਕਿਉਂ, ਕਿਹੜੀ ਗੱਲ ਕਰਕੇ?
ਨਾ ਬਦਲਾਅ ਇਸ ਕਰਕੇ ਵੇ ਕਿ ਪਹਿਲੀ ਗੱਲ ਇਹਦੇ ਹੱਥ ਕੋਈ ਕੰਟਰੋਲ ਹੈ ਹੀ ਨਹੀਂ ਹੈ, ਤੇ ਇਹ ਤੇ ਉਹ ਜਿਹੜੇ ਦੂਜੇ ਇਹ ਲੋਕਾਂ ਨੂੰ ਕਠਪੁਤਲੀ ਕਹਿੰਦਾ, ਸਭ ਤੋਂ ਵੱਡੀ ਕਠਪੁਤਲੀ ਆਪ ਹੈ।
ਹੂੰ ਹੂੰ
ਇਹ ਕੱਲ੍ਹ ਕੇ ਪਰਸੋਂ ਆਪਣਾ ਧਾਮੀ ਸਾਹਿਬ ਨੂੰ ਕਹਿ ਰਿਹਾ ਸੀ ਇਹ ਤਾਂ ਕਠਪੁਤਲੀ ਹੈ, ਤੇ ਭਾਈ ਸਾਹਿਬ ਤੁਸੀਂ ਕੀ ਹੋ? ਤੇ ਇਹ ਹੋ ਕਿਉਂ ਰਿਹਾ? ਕਿਉਂਕਿ ਇਹਦੇ ਹੱਥ 'ਚ ਕੰਟਰੋਲ ਹੀ ਕੋਈ ਨਹੀਂ ਹੈ। ਸ਼ਰੇਆਮ ਤੁਹਾਨੂੰ ਪਤਾ ਦਿੱਲੀ ਸਾਹਿਬ, ਦਿੱਲੀ ਇੱਥੇ ਆ ਕੇ ਬੈਠੀ ਹੈ। ਕੋਈ ਮਿਨਿਸਟਰ, ਜੋ ਹਕੀਕਤ ਹੈ, ਕੋਈ ਮਿਨਿਸਟਰ ਤੋਂ ਜਦ ਤੱਕ ਕੋਈ ਫਾਈਲ ਚੈੱਕ ਨਾ ਬੋਲ ਨਹੀਂ ਸਕਦਾ। ਕੋਈ ਬਿਊਰੋਕਰੇਟ ਤੇ ਸਾਰੇ ਦਿੱਲੀ ਬੈਠੇ ਹੁੰਦੇ ਨੇ, ਕਿਉਂਕਿ ਇਹਦੇ ਹੱਥ ਕੰਟਰੋਲ ਨਹੀਂ ਹੈ, ਇਸੇ ਕਰਕੇ ਸਾਰਾ ਹੋ ਰਿਹਾ ਔਰ ਇਹ ਤੋਂ ਕਰਵਾਇਆ ਜਾ ਰਿਹਾ ਔਰ ਇਹ ਕਰ ਰਿਹਾ। ਬਹੁਤ ਅਫਸੋਸ ਦੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ। ਔਰ ਇਹ ਇਕੱਠ ਹੋਇਆ, ਪਰ ਮੈਨੂੰ ਉਮੀਦ ਹੈ ਕਿ ਸ਼ਾਮ ਤੱਕ ਹੋਰ ਇਹਨੂੰ ਵਧਣਾ ਚਾਹੀਦਾ, ਵਧਣਾ ਚਾਹੀਦਾ।
ਜੀ
ਔਰ ਦੇਖੋ ਤੁਹਾਡੇ ਸਾਹਮਣੇ ਮੈਂ ਐਗਜ਼ਾਮਪਲ ਦੇ ਦਿਆਂ, ਉੱਤਰਾਖੰਡ 'ਚ ਵੇਖੋ ਅੰਕਿਤਾ ਭੰਡਾਰੀ ਦੇ ਲਈ ਅੱਜ ਸਾਰਾ ਉੱਤਰਾਖੰਡ ਸੜਕਾਂ ਤੇ ਵੇ।
ਜੀ।
ਟਾਈਮ ਕਿ Punjab comes on the road ਯਾਰ, ਇਹ ਪੁਰਾਣੀ ਕਹਾਵਤ ਹੈ ਜੇ ਕਿ ਕਹਿੰਦਾ ਸੜਕਾਂ ਸੁੰਨੀਆਂ ਸੰਸਦ ਕੀ ਕਹਿੰਦਾ ਅਨਕੰਟਰੋਲੇਬਲ ਹੋ ਜਾਂਦੀ ਹੈ। So this is what we need ਯਾਰ। ਹਾਂਜੀ,
2027 ਚ ਇਹ ਜਿਹੜਾ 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 ਕੁਛ ਇਹ ਪੰਜਾਬ ਸਰਕਾਰ ਕਰ ਰਹੀ, 2027 ਚ ਇਹਦਾ ਕੋਈ ਖਮਿਆਜਾ ਭੁਗਤਣਾ ਪਊ?
100% ਜੀ। ਦੇਖੋ ਇਹ ਤੇ ਕਿਸਮਤ ਦੇ ਧਨੀ ਹੈ, ਇਹ ਕਿਸੇ ਆਪਣੀ ਕਿਤੇ ਆਪਣੀ ਕੀ ਪਰਫਾਰਮੈਂਸ ਤੇ ਨਹੀਂ ਆਏ। ਇਹ ਤੇ ਸੀ ਕਿ ਉਹ ਕੀ ਅਕਾਲੀਆਂ ਤੇ ਬਟੇਰ।
ਅੰਨਿਆਂ ਦੇ ਪੈਰ ਥੱਲੇ ਬਟੇਰਾ ਆ।
ਅੱਜ ਮੈਂ ਹੋਰ ਕਹਿ ਦਿਆਂ, ਉਹ ਅਕਾਲੀਆਂ ਤੇ ਕਾਂਗਰਸ ਤੋਂ ਲੋਕਾਂ ਨੂੰ ਨਫ਼ਰਤ ਹੋ ਗਈ ਸੀ। ਉਸ ਨਫ਼ਰਤ ਦਾ ਇਹਨਾਂ ਨਾਲ ਕਿ ਚਲੋ ਬਈ ਇਹਨਾਂ ਨੂੰ ਉਹਦਾ ਫਾਇਦਾ ਉੱਠ ਗਿਆ। ਅਸਲੀ ਇਹਨਾਂ ਦੀ ਅੱਜ ਪਰਫਾਰਮੈਂਸ ਦਾ ਅੱਜ ਪਤਾ ਲੱਗਣਾ ਹੈ। ਨਾ ਕਿ ਜਿਹੜੇ ਹਿਸਾਬ ਨਾਲ ਚੱਲਣ ਦੇ ਔਰ ਜੋ ਕਰਤੂਤਾਂ ਹੋ ਰਹੀਆਂ ਨੇ, ਇਹਨਾਂ ਦਾ ਉਹ ਹਾਲ ਹੋਣਾ ਜੋ ਅਕਾਲੀਆਂ ਦਾ ਹੋਇਆ ਸੀ। ਕਹਿਣ ਦਾ ਮਤਲਬ ਦੋ ਤਿੰਨ ਸੀਟਾਂ ਬਿਲਕੁਲ ਬਿਲਕੁਲ ਕਰਕੇ।
ਜੀ। ਤੁਸੀਂ ਸੁਣਿਆ, ਕੈਪਟਨ ਘੁੰਮਣ ਸਾਹਿਬ ਹੋਰਾਂ ਨੇ ਸਾਫ਼ ਕਿਹਾ ਕਿ ਇਹਨਾਂ ਦਾ 2027 ਚ ਬੁਰਾ ਹਾਲ ਹੋਣਾ, ਅਜੇ ਵੀ ਸੰਭਲ ਜਾਣ। ਪੀਛੇ ਪਛਤਾਇਆ ਕਿਉਂ ਹੋਤ ਜਬ ਚਿੜੀਆ ਚੁੱਗੀ ਖੇਤ। ਪਰ ਇਹ ਸੱਤਾ ਦਾ ਨਸ਼ਾ ਚਿੱਟੇ ਨਾਲੋਂ ਵੀ ਭੈੜਾ, ਜਿਹਦੇ ਦਿਮਾਗ ਨੂੰ ਚੜ ਜੇ। ਉਹ ਕਹਿੰਦੇ ਆ, ਰੱਬ ਜਦੋਂ ਵੀ ਮਾਰਦਾ ਲੱਤ ਨਹੀਂ ਮਾਰਦਾ, ਮੱਤ ਮਾਰਦਾ, ਤੇ ਲੱਗਦਾ ਇਹੀ ਕੁਝ ਹੋਇਆ ਪਿਆ।